100 ਰੁਪਏ ਦਾ ਸੈੱਟ ਹੈ। ਅੱਜ ਤਾਂ ਹੁਣ ਆਹ ਬੰਦਾ ਖੜਾ ਇੱਦਾਂ ਸੀ, ਛੋਟਾ ਜਿਹਾ ਬੰਦਾ ਕਿਤੇ ਖੜਨਾ ਭੈਣ।
ਸਾਹਮਣੇ ਐਕਸੀਡੈਂਟ ਨਹੀਂ ਹੋਇਆ ਭਾਜੀ?
ਉਹੀ ਰਿਕਾਰਡਿੰਗ ਦੇ ਦੇ ਪਏ ਆ। 16-16 ਸਾਲਾਂ ਦੇ ਮੁੰਡੇ ਜਿਹੜੇ ਚਲਾਉਂਦੇ ਪਏ ਗੱਡੀ।
ਮੈਂ ਕੀ ਸੀ ਕਹਿੰਦੇ ਨਸ਼ੇ ਵਾਲੇ ਸੀ ਬੰਦੇ।
ਹੈਂ?
ਕਿੱਥੇ ਆ ਉਹ? ਆ ਰਿਹਾ ਲੈ ਕੇ। ਭਾਜੀ, ਹੱਥ ਹੀ ਨਹੀਂ ਲਾਉਣ ਦਿੰਦਾ ਸੀਗਾ ਕਿਸੇ ਨੂੰ। ਆਹ ਦੇਖੋ ਜੀ ਗੱਡੀ ਦੀ ਹਾਲਤ। ਆਹ ਸਕੂਟਰੀ ਆ ਜੀ ਲੇਡੀਜ਼ ਦੀ।
ਗੱਡੀ ਕਿਹੜੀ ਆ? ਗੱਡੀ ਕਿਹੜੀ ਹੈ? ਟਾਇਰ ਟੁੱਟ ਗਿਆ ਨਾ।
ਉਹ ਬਲਵਿੰਦਰ, ਉਹ ਯਾਰ, ਇੱਥੇ ਨਾ ਇੱਕ ਗੱਡੀ ਸੀ ਤੇ ਗੱਡੀ
ਭਾਜੀ, ਆਹ ਗੱਡੀ ਆ ਜੀ, ਆਹ ਮੁੰਡਾ ਆ, ਠੀਕ ਆ ਜੀ।
ਆਹ ਗੱਡੀ ਮੈਂ ਫੜ ਲਈ ਉਹਦਾ।
ਠੀਕ ਆ ਜੀ।
ਫੜ ਲਿਆ, PB 08।
ਇਹਨੇ ਨਾ ਭਾਜੀ ਕੁੜੀਆਂ ਮਾਰੀਆਂ, ਇੱਕ ਮਾਰੀ, ਇੱਕ ਸੀਰੀਅਸ ਆ। ਆਹ ਗੱਡੀ ਫੜ ਲਈ ਆ ਜੀ।
ਪਿੱਛੇ ਨੰਬਰ ਆ।
ਪਿੱਛੇ ਦਾ ਹੋ ਗਿਆ ਉੱਪਰ।
ਕੁੜੀਆਂ ਗਲੀਆਂ ਮਾਰ ਪਿੱਛਾ ਕਰ ਰਹੇ ਮੁੰਡੇ, ਗੱਡੀ ਫੜ ਲਈ।
ਭਾਜੀ, ਇਹ ਡਿਫੈਂਸ ਕਲੋਨੀ ਦੇ ਅੰਦਰ ਆ ਜੀ।
ਮਾਰਦੇ ਲੱਗੇ ਸੀ।
ਨਹੀਂ ਉਸਤਾਦ ਜੀ, ਤੁਹਾਡਾ ਫਰਜ਼ ਨਹੀਂ ਬਣਦਾ ਰੁਕਣ ਦਾ। ਤੁਸੀਂ, ਤੁਹਾਡਾ ਫਰਜ਼ ਨਹੀਂ ਬਣਦਾ ਰੁਕਣ ਦਾ। ਤਾਂ ਫੇਰ ਤੁਹਾਨੂੰ ਨਹੀਂ ਪਤਾ।
ਹਾਲ ਦੇਖ ਜਾ ਕੇ। ਹਾਲ ਜਾ ਕੇ ਦੇਖ।
ਲੱਗਾ ਮਸਾਂ ਬਚਿਆ।